ਇਸ ਵੇਲੇ ਦੀ ਵੱਡੀ ਖਬਰ ਖਨੌਰੀ ਬਾਰਡਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿਸਾਨ ਆਗੂਆਂ ਨੇ ਹੁਣੇ-ਹੁਣੇ ਪ੍ਰੈਸ ਵਾਰਤਾ ਕਰਕੇ ਕਈ ਵੱਡੇ ਖੁਲਾਸੇ ਕੀਤੇ ਨੇ। ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਬਾਰਡਰਾਂ ਤੋਂ ਪਿਛਲੇ ਦਿਨੀ ਜੋ ਕਿਸਾਨ ਗੁੰਮਸ਼ੁਦਾ ਹੋਏ ਸੀ, ਉਹ ਗੰਭੀਰ ਜ਼ਖਮੀ ਨੇ, ਉਹਨਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ ਤੇ ਉਹ ਹਰਿਆਣਾ ਦੇ ਰੋਹਤਕ ਪੀਜੀਆਈ ਹਸਪਤਾਲ ਦੇ ਵਿੱਚ ਦਾਖਲ ਨੇ। ਇਸ ਮੌਕੇ ਕਿਸਾਨ ਆਗੂਆਂ ਨੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਨੂੰ ਪੰਜਾਬ ਦੇ ਹਸਪਤਾਲਾਂ ਦੇ ਵਿੱਚ ਰੈਫਰ ਕੀਤਾ ਜਾਵੇ। ਇਸ ਦੇ ਨਾਲ ਹੀ ਸ਼ੁਭਕਰਨ ਸਿੰਘ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ। ਜਿਨ੍ਹਾਂ ਤੱਕ ਸ਼ੁਭਕਰਨ ਸਿੰਘ ਨੂੰ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਜਾਂਦਾ, ਉਹਨਾਂ ਤੱਕ ਮ੍ਰਿਤਕ ਸਰੀਰ ਦਾ ਸੰਸਕਾਰ ਨਹੀਂ ਕੀਤਾ ਜਾਵੇਗਾ। ਇਸ ਤੋਂ ਇਲਾਵਾ ਕਿਸਾਨ ਆਗੂਆਂ ਨੇ ਅੱਗੇ ਜੋ ਕਿਹਾ, ਉਹ ਵੀ ਸੁਣੋ।
पिछले दिनों से जो हम देख रहे हैं, हमारा एक युवा शुभकरण सिंह जिस तरीके से शहीद हुआ, उसको इंसाफ दिलवाने के लिए, और वो ये केवल शुभकरण सिंह नहीं, उसके साथ साथ अलग अलग जथेबंदियों के हमारे बहुत ही सत्कारयोग सीनियर आगू साहबान तीन पहले भी शहीद हो चुके हैं। आज हमने ये फैसला लिया है कि हम 25 24 तारीख को कल हमारे उन शहीदों की याद में कैंडल मार्च निकालेंगे।
24 तारीख को कल कैंडल मार्च,
और उसके आगे जो बात है वो ये है कि सबके सभी के सभी मुद्दों की जो जड़ है वो है WTO। 26 को WTO की
25 को सेमिनार।
26 को WTO की बैठक हो रही है। उस बैठक को आधार बनाते हुए हम 25 तारीख को दोनों मोर्चों के ऊपर WTO क्या चीज़ है, कैसे हमारे देश के ऊपर वो प्रहार कर रहा है, किस तरीके से वो हमारा नुकसान कर रहा है, ये पूरी की पूरी जानकारी, एक तरह की स्कूलिंग हमारे नौजवानों के लिए, हमारे किसानों के लिए वो सेमिनार करवाएंगे। और 26 को हमारा प्रयास होगा कि हम पूरे देश के अंदर WTO के हर गांव में पुतले दहन किए जाएंगे और इधर यहाँ दोनों मोर्चों के ऊपर हम कम से कम 20-20 फुट ऊंचे WTO के, कारपोरेट्स के और आज की इन सरकारों के एक साथ एक बड़ा 20 फुट ऊंचा पुतले बनाकर इधर भी और उधर भी जलाए जाएंगे। आगे की बात पंधेर साहब रखेंगे। धन्यवाद।
ਦੇਖੋ, ਜਿਵੇਂ ਸਰਦਾਰ ਡੱਲੇਵਾਲ ਸਾਹਿਬ ਨੇ ਦੱਸਿਆ ਵਾ ਵੀ ਇਸ ਵੇਲੇ ਜੋ ਸਾਡੇ ਤੇ ਕੇਂਦਰ ਸਰਕਾਰ ਨੇ ਜਿਹੜੀ ਬਰਬਰਤਾ ਪੂਰਨ ਆ ਬਾਰਡਰਾਂ ਤੇ ਕਾਰਵਾਈ ਕੀਤੀ ਆ, ਜਿਵੇਂ ਸ਼ੁਭਕਰਨ ਸਿੰਘ ਨੂੰ ਗੋਲੀ ਮਾਰ ਕੇ ਸ਼ਹੀਦ ਕੀਤਾ ਵਾ, ਔਰ ਜਿਵੇਂ ਸਾਡੇ ਸੰਦ ਤੋੜੇ ਹੈਗੇ ਆ, ਔਰ ਜੋ ਕਾਰਵਾਈਆਂ ਬਾਰਡਰ ਤੇ ਹੋਈਆਂ ਤੁਸੀਂ ਸਾਰੇ ਜਾਣਦੇ ਹੋ। ਔਰ ਹਰਿਆਣੇ ਦੇ ਅੰਦਰ ਜਿਵੇਂ ਇੱਕ ਐਮਰਜੈਂਸੀ ਵਰਗੇ ਹਾਲਾਤ ਹੈਗੇ ਨੇ, ਠੀਕ ਹੈ ਜੀ, ਇੱਕ ਤਾਂ ਉਹ ਪ੍ਰਕਰਮ ਚੱਲ ਰਿਹਾ ਹੈਗਾ ਜਿਹਦੇ ਵਿੱਚ ਅੱਜ ਅਸੀਂ ਰੋਸ ਕੀਤਾ ਹੈ। ਕੱਲ੍ਹ ਅਸੀਂ ਜਿੰਨੇ ਵੀ 4 ਸ਼ਹੀਦ ਹੋ ਗਏ ਆ, ਸ਼ੁਭਕਰਨ ਸਿੰਘ ਜੀ ਦੇ ਨਾਲ 4 ਹੋ ਗਏ ਆ, ਉਹਨਾਂ ਦੀ ਯਾਦ ਵਿੱਚ ਇੱਕ ਕੈਂਡਲ ਮਾਰਚ ਦੋਵਾਂ ਬਾਰਡਰਾਂ ਤੇ ਕਰਾਂਗੇ ਸ਼ਾਮ ਨੂੰ 24 ਨੂੰ। 25 ਨੂੰ ਆਪਾਂ WTO ਦੀ ਜਿਹੜੀ 26 ਦੀ ਮੀਟਿੰਗ ਨੂੰ ਧਿਆਨ ਵਿੱਚ ਰੱਖਿਆ ਦੋਵੇਂ ਬਾਰਡਰਾਂ ਤੇ ਸੈਮੀਨਾਰ ਕਰਾਵਾਂਗੇ, ਜਿਸ 'ਚ ਬੁੱਧੀਜੀਵੀ ਵੀ ਸੱਦੇ ਜਾਣਗੇ। ਔਰ 26 ਨੂੰ ਪਹਿਲੋਂ ਪਿੰਡਾਂ ਦੇ ਵਿੱਚ, ਪੂਰੇ ਭਾਰਤ ਦੇ ਪਿੰਡਾਂ ਦੇ ਵਿੱਚ ਅਰਥੀ ਫੂਕ ਮੁਜ਼ਾਹਰੇ ਕੀਤੇ ਜਾਣਗੇ, ਔਰ ਫਿਰ ਦੁਪਹਿਰ ਬਾਅਦ ਬਾਰਡਰਾਂ ਤੇ ਦਿਓ ਕੱਦ 20 ਫੁੱਟੇ ਅਸੀਂ ਪੁਤਲੇ ਬਣਾਵਾਂਗੇ, ਜਿਸ 'ਚ WTO, corporate ਘਰਾਣੇ ਆ, ਹੁਣ ਮੋਦੀ, ਖੱਟਰ ਸਾਰੇ ਰਲਾ ਕੇ ਆਪਾਂ ਫੂਕਾਂਗੇ, ਪੂਰੀ ਦੁਨੀਆ ਨੂੰ ਮੈਸੇਜ ਦਿਆਂਗੇ ਵੀ ਇਹ ਕੀ ਕੁਝ ਹੋ ਰਿਹਾ। ਔਰ ਇਹ ਤੋਂ ਗਾਹਾਂ 27 ਤਰੀਕ ਨੂੰ ਜਿਵੇਂ SKM ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ KMM ਆਪਣੇ ਫੋਰਮਾਂ ਦੀ ਮੀਟਿੰਗ 'ਚ ਵੱਡੀ ਚਰਚਾ ਕਰੂਗਾ।
ਦੇਸ਼ ਲੈਵਲ ਦੇ ਸਾਰੇ।
ਦੇਸ਼ ਲੈਵਲ ਦੀਆਂ ਸਾਰੀਆਂ ਜਥੇਬੰਦੀਆਂ ਸੱਦੀਆਂ ਜਾਣਗੀਆਂ ਆਪਣੇ ਬਾਰਡਰਾਂ ਤੇ। ਔਰ ਇਹ ਤੋਂ ਅਗਾਂਹ 28 ਤਰੀਕ ਨੂੰ ਜਿਹੜਾ ਵਾ ਉਹ ਅਸੀਂ ਦੋਵਾਂ ਫੋਰਮਾਂ ਦੀ ਸਾਂਝੀ ਮੀਟਿੰਗ ਕਰਾਂਗੇ ਵੀ ਕੀ ਆ, ਕੀ ਕਰਨਾ ਚਾਹੀਦਾ। ਤੇ 29 ਤਰੀਕ ਨੂੰ ਅਗਲਾ ਐਲਾਨ ਹੋਊਗਾ ਵੀ ਅੱਗੇ ਮੋਰਚੇ ਦੀ ਕੀ ਪੋਜੀਸ਼ਨ ਰਹਿਣ ਵਾਲੀ ਹੈਗੀ ਆ। ਔਰ ਤੁਹਾਨੂੰ ਪਤਾ ਵੀ ਹਜੇ ਸਰਕਾਰ ਨਹੀਂ ਮੰਨ ਰਹੀ ਹੈਗੀ ਸ਼ਹੀਦ ਪਰਿਵਾਰ ਵਾਲੇ ਮਸਲੇ ਤੇ।
FIR ਦਰਜ ਕਰਨ ਤੇ ਵਿੱਚ ਇਹ ਵੀ ਪ੍ਰੋਗਰਾਮ ਆ ਸਕਦਾ ਵਾ। ਤੋ ਅਸੀਂ ਚਾਹੁੰਦੇ ਸੀ ਆਪਣੇ ਸ਼ਹੀਦ ਦਾ ਮਾਨਾਂ ਸਨਮਾਨਾਂ ਨਾਲ ਸੰਸਕਾਰ ਕਰ ਲਈਏ, ਜਿੱਡਾ ਵੱਡਾ ਇਹ ਸ਼ਹੀਦ ਆ ਉਹਦੇ ਕਰਕੇ। ਇਹਦੇ ਵਿੱਚ ਫਿਰ ਜੋ ਇਸ ਵੇਲੇ ਘਟਨਾਕ੍ਰਮ ਸਾਡੇ ਸਾਹਮਣੇ ਆ ਰਿਹਾ ਵਾ, ਉਹ ਸਾਰੀਆਂ ਗੱਲਾਂ ਤੇ ਵੱਡੀ ਚਰਚਾ ਦੇਸ਼ ਵਿਆਪੀ ਜਥੇਬੰਦੀਆਂ ਨੂੰ ਸੱਦ ਕੇ ਚਰਚਾ ਕਰਕੇ ਫਿਰ 29 ਨੂੰ ਜਿਹੜਾ ਵਾ ਮਹੀਨੇ ਦੇ ਅਖੀਰ ਦੇ ਵਿੱਚ ਅਗਲਾ ਐਲਾਨ ਤੁਹਾਡੇ ਸਾਹਮਣੇ ਆਊਗਾ।
कि देखिए, जैसे अभिमन्यु ने बताया, अगर कहीं पे किसी सरहद पे दो देशों की आपस में लड़ाई होती है तब भी मेडिकल सेवाओं को किसी तरह की बाधा नहीं डाली जाती। और इधर क्या किया जा रहा है, मेडिकल जो सहूलत देने वाले हमारे वॉलंटियर्स थे, जैसे अभिमन्यु ने बताया, उनको चोटें तो आई आई, उनका सामान उठाकर भी ले गए, वो भी अलग बात है, लेकिन अब उनको धमकियां दी जा रही हैं कि अगर आप इस यहाँ पे ऐसा करोगे, इनकी मदद करोगे तो आपके खिलाफ कार्रवाई करेंगे। और इससे भी आगे मैं सरकार का ये भंडा आप सबके सामने ये भी बात रखनी चाहता हूँ कि सरकार की ओर से ये प्रयास किया जा रहा है कि मोर्चे में अलग अलग तरह की एजेंसीज के लोग, उनकी घुसपैठ करवा दी गई है और कहीं भी किसी भी समय किसी भी आगू की हत्या करवाई जा सकती है। ये हमारे मनुष्य अधिकार कमीशन, हमारी सुप्रीम कोर्ट को इन बातों का संज्ञान लेना तुरंत बनता है, लेना चाहिए। धन्यवाद।
ਹਾਂ, ਜਿਵੇਂ ਡੱਲੇਵਾਲ ਸਾਹਿਬ ਨੇ ਦੱਸਿਆ ਵਾ ਵੀ ਜਿਵੇਂ ਦੋਵੇਂ ਬਾਰਡਰਾਂ ਤੇ ਏਜੰਸੀਆਂ ਦੇ ਵਿਆਪਕ ਪੱਧਰ ਤੇ ਬੰਦੇ ਆ, ਸਾਡੀ ਇਨਪੁਟਸ ਨੇ ਵੀ ਜਿਨ੍ਹਾਂ ਨੇ ਗੋਲੀ ਚਲਾਈ ਬਾਰਡਰ ਤੇ ਉਹ ਰਜਿੰਦਰਾ ਹਸਪਤਾਲ 'ਚ ਵੇਖੇ ਗਏ ਆ। ਔਰ ਸਾਡੀ ਪੰਜਾਬ ਦੀ ਪੁਲਿਸ ਜਦੋਂ ਸਾਡੇ ਬੰਦਿਆਂ ਨੂੰ ਸ਼ੱਕ ਪਿਆ ਵਾ, ਉਹਨਾਂ ਨੂੰ ਪ੍ਰੋਟੈਕਟ ਕਰਦੀ ਨਜ਼ਰ ਆਈ ਆ। ਔਰ ਇਹ ਇਸ ਕਰਕੇ ਉੱਧਰ ਵੀ 200 ਘੱਟੋ ਘੱਟ ਹਰਿਆਣੇ ਦੀ CID ਦੇ ਬੰਦੇ ਵੜੇ ਹੋਏ ਆ। ਅਸੀਂ ਕੱਲ੍ਹ ਵੀ ਬੰਦੇ ਫੜੇ ਆ, ਇੱਧਰ ਵੀ ਹੈਗੇ ਆ। ਔਰ ਉਹਨਾਂ ਦੀ ਮਨਸ਼ਾ ਆਗੂਆਂ ਨੂੰ ਟਾਰਗੇਟ ਕਰਨਾ ਹੈਗਾ। ਇਸ ਅੰਦੋਲਨ ਵਿੱਚ ਬਹੁਤ ਸਾਰੇ ਆਗੂ ਉਹਨਾਂ ਦੇ ਟਾਰਗੇਟ ਤੇ ਨੇ ਔਰ ਉਹ ਕਿਸੇ ਕਿਸਮ ਦਾ ਹਮਲਾ ਵੀ ਆਗੂਆਂ ਤੇ ਕਰਵਾ ਸਕਦੇ ਨੇ। ਔਰ ਜੋ ਅਸੀਂ ਰਵੱਈਆ ਹੁਣ ਆਪਣੀ ਸਰਕਾਰ ਦਾ ਦੇਖ ਰਹੇ ਹਾਂ ਵੀ ਉਹ ਕਹਿ ਦੂਗੀ ਵੀ ਸਾਨੂੰ ਕੀ ਪਤਾ, ਕਿਸੇ ਆਗੂ ਦਾ ਐਕਸੀਡੈਂਟ ਵੀ ਕਰਾਇਆ ਜਾ ਸਕਦਾ, ਇਹ ਸਾਰੇ ਅਸੀਂ ਤੁਹਾਡੇ ਸਾਹਮਣੇ ਰੱਖਣਾ ਚਾਹੁੰਦੇ ਸੀ ਵੀ ਇਹ ਇਸ ਕਰਕੇ ਅਸੀਂ ਇਸ ਪੱਧਰੋਂ ਵੀ ਸੁਚੇਤ ਹੈਗੇ ਹਾਂ ਸਰਕਾਰ ਕਿਸ ਕਿਸਮ ਦਾ ਸੋਚੇ। ਪੰਜਾਬ ਸਰਕਾਰ ਸਰੈਂਡਰ ਹੀ ਕਰ ਗਈ ਕੇਂਦਰ ਦੇ ਅਗਾੜੀ, ਵੀ ਅਸੀਂ ਨਾ ਤਾਂ ਆਪਣੀ ਸਰਹੱਦ ਦੇ ਵਿੱਚ ਕਿਸੇ ਨੂੰ ਆਉਣੋਂ ਰੋਕਣਾ, ਨਾ ਜਾਣੋਂ ਰੋਕਣਾ। ਪੰਜਾਬ ਸਰਕਾਰ ਦੇ ਹੱਥ ਵਿੱਚ ਪੰਜਾਬ ਦੀ ਕਾਨੂੰਨ ਵਿਵਸਥਾ ਹੈਗੀ ਆ, ਉਹਦੇ ਹੁੰਦਿਆਂ ਹੋਇਆਂ ਦੂਜੀਆਂ ਏਜੰਸੀਆਂ ਦੀ ਕੀ ਲੋੜ ਹੈਗੀ ਆ? ਜੇ ਵਾਕਿਆ ਹੀ ਮੁੱਖ ਮੰਤਰੀ ਪੰਜਾਬ ਸਾਡੇ ਨੇ ਤਾਂ ਇੱਥੇ ਬਾਰਡਰਾਂ ਤੇ ਬੈਠੀ ਕਿਸਾਨਾਂ ਮਜ਼ਦੂਰਾਂ ਦੀ ਜਾਨ ਮਾਲ ਦੀ ਰਾਖੀ ਕਰਨਾ ਉਹਨਾਂ ਦਾ ਮੁੱਢਲਾ ਫਰਜ਼ ਬਣਦਾ ਹੈਗਾ ਵਾ, ਜਿਹ 'ਚੋਂ ਨਾਕਾਮਯਾਬ ਰਹੇ ਨੇ। ਇਹਦੋਂ ਗਾਹਾਂ ਮੋਰਚੇ ਦਾ ਦਬਾਅ ਇੰਨਾ ਜ਼ਿਆਦਾ ਵਾ ਵੀ ਉਹਨਾਂ ਨੂੰ ਇਸ ਸਮੇਂ ਦੇ ਵਿੱਚ ਗੰਨੇ ਦਾ ਰੇਟ ਵਧਾਉਣਾ ਪੈ ਗਿਆ। ਬੇਸ਼ੱਕ ਅਸੀਂ ਉਹ ਰੇਟ ਤੋਂ ਸਹਿਮਤ ਨਹੀਂ ਹੈਗੇ ਵੀ ਲੋਕ ਲਹਿਰ ਉੱਠਦੀ ਨੂੰ ਥੋੜਾ ਜਿਹਾ ਪਾਣੀ ਦੇ ਬੁਛਾਰੇ ਮਾਰ ਕੇ ਰੋਕਣ ਦਾ ਯਤਨ ਕੀਤਾ। ਅੱਜ ਹਰਿਆਣੇ ਦੇ ਵਿੱਚ ਵੀ ਕੋਆਪਰੇਟਿਵ ਬੈਂਕ ਦਾ ਜਿਹੜਾ ਵਾ ਉਹ ਵਿਆਜ ਮਾਫ ਕੀਤਾ ਗਿਆ ਵਾ, ਤੋਂ ਭਾਵੇਂ ਉਸ ਨਾਲ ਵੀ ਅਸੀਂ ਸਹਿਮਤ ਨਹੀਂ, ਅਸੀਂ ਸਾਰੇ ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਖਤਮ ਦੀ ਗੱਲ ਕਰ ਰਹੇ ਹਾਂ। ਤੋਂ ਉਹ ਲਹਿਰ ਦੀ ਉੱਠਦੀ ਜਿਹੜੀ ਤਾਕਤ ਆ ਉਹਦੇ ਦਬਾਅ ਹੇਠ ਛੁੱਟ-ਪੁੱਟ ਚੀਜ਼ਾਂ ਤੇ ਕਰ ਰਹੇ ਨੇ। ਅਸਲ ਵਿੱਚ ਜਿਹੜੀਆਂ ਅਸਲ ਮੰਗਾਂ ਨੇ ਅਸਲ ਉਹਨਾਂ ਤੇ ਨਿਪਟਾਰਾ ਹੋਣਾ ਬਾਕੀ ਆ।
ਪੰਧੇਰ ਦਾ ਕਹਿਣਾ ਹੈ ਕਿ ਮੋਦੀ ਸਰਕਾਰ ਡਿਕਟੇਟਰਸ਼ਿਪ ਕਰ ਰਹੀ ਹੈ, ਜੋ ਕਿ ਆਪਣੀ ਕਬਰ ਆਪ ਹੀ ਖੋਦ ਰਹੀ ਹੈ। ਦੇਸ਼ ਦੁਨੀਆ ਦੇ ਵਿੱਚ ਮੋਦੀ ਸਰਕਾਰ ਨੂੰ ਲਾਹਨਤਾਂ ਪੈ ਰਹੀਆਂ ਨੇ। ਇਸ ਦੇ ਨਾਲ ਹੀ ਯੂਕੇ ਦੀ ਅਸੈਂਬਲੀ ਦੇ ਵਿੱਚ ਵੀ ਸ਼ੁਭਕਰਨ ਸਿੰਘ ਹੋਰਾਂ ਦਾ ਮੁੱਦਾ ਗੂੰਜਿਆ ਹੈ। ਇਸ ਦੇ ਨਾਲ ਹੀ ਪੰਧੇਰ ਨੇ ਕਿਹਾ ਕਿ ਅਸੀਂ ਐਸਕੇਐਮ ਨਾਲ ਅਗਲੀ ਬੈਠਕ ਕਰਕੇ ਅਗਲੀ ਰਣਨੀਤੀ ਤਿਆਰ ਕਰਾਂਗੇ ਕਿ ਇਸ ਅੰਦੋਲਨ ਨੂੰ ਸਫਲ ਕਿਵੇਂ ਬਣਾਉਣਾ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।